ਸਮੱਸਿਆ ਦਾ ਹੱਲ ਹੋਵੇ।
ਸਮੱਸਿਆ ਅੱਜ ਅਸੀਂ ਸਾਨੀਪੁਰ ਰੋਡ ਇਹ ਕੁਛ ਏਰੀਆ ਜੋ ਮੇਰੇ ਵਾਰਡ ਨੰਬਰ ਨੌਂ ਵਿੱਚ ਪੈਂਦਾ ਹੈ, ਇੱਥੇ ਪਿਛਲੇ ਚਾਰ ਸਾਲਾਂ ਤੋਂ ਸੀਵਰ ਦੀ ਬਲੌਕੇਜ ਹੋਣ ਕਾਰਨ ਕਾਫੀ ਸਮੱਸਿਆ ਆ ਰਹੀ ਸੀ। ਤੇ ਮਾਤਾ ਜੀ ਸੁਮਨ ਜੀ ਦੇ ਮੇਰੇ ਕੋਲ ਖੜੇ ਨੇ, ਇਹਨਾਂ ਨੇ ਪਿਛਲੇ ਚਾਰ ਸਾਲਾਂ ਤੋਂ ਹਰ ਇੱਕ ਨੂੰ ਇਹਦੇ ਬਾਰੇ ਬੇਨਤੀ ਕੀਤੀ, ਅਪੀਲਾਂ ਕੀਤੀਆਂ ਕਿ ਇਸ ਸੀਵਰ ਦੀ ਜੋ ਸਮੱਸਿਆ ਹੱਲ ਕੀਤੀ ਜਾਵੇ, ਪਰ ਨਹੀਂ ਕੋਈ ਸੁਣਵਾਈ ਨਹੀਂ ਹੋ ਰਹੀ। ਮੇਰੇ ਸੰਪਰਕ ਵਿੱਚ ਧਿਆਨ ਪਾਇਆ ਗਿਆ ਮੌਕੇ ਤੇ ਚਰਨਜੀਤ ਸਿੰਘ ਸੋਨੀ ਨੰਬਰਦਾਰ, ਇਹਨਾਂ ਦੇ ਸਹਿਯੋਗ ਸਦਕਾ ਸਾਡੇ ਨਿਰਮਲ ਸਿੰਘ ਕਿਹੜਾ ਜੀ ਐਸਡੀਓ ਸਾਹਿਬ, ਹੋਰ ਜਿੰਨੇ ਪਤਵੰਤੇ ਸੱਜਣ ਆ, ਸਭ ਨਾਲ ਮਿਲ ਕੇ ਸਹਿਯੋਗ ਨਾਲ ਦੋ ਚਾਰ ਸਾਲ ਤੋਂ ਸੀਵਰ ਸਮੱਸਿਆ ਆ ਰਹੀ ਸੀ, ਉਹਦਾ ਹੱਲ ਕੀਤਾ ਗਿਆ। ਸੀਵਰਮੈਨ ਨੂੰ ਬੁਲਾਇਆ ਗਿਆ, ਲਗਾਤਾਰ ਨੌਂ ਘੰਟੇ ਕੱਲ੍ਹ ਤਿੰਨ ਦੁਪਹਿਰ ਤਿੰਨ ਵਜੇ ਲੈ ਕੇ ਰਾਤ ਦੇ ਗਿਆਰਾਂ ਵਜੇ ਤੱਕ ਲਗਾਤਾਰ ਅੱਠ ਨੌਂ ਘੰਟੇ ਕੰਮ ਕਰਦੇ ਰਹੇ। ਕੋਲ ਖੜ੍ਹ ਕੇ ਪਾਈਪ ਪਵਾਇਆ ਗਿਆ ਤੇ ਉਹ ਸੀਵਰੇਜ ਦੀ ਸਮੱਸਿਆ ਦਾ ਉਹਦਾ ਹੱਲ ਕੀਤਾ ਗਿਆ।
ਬਲੌਕਿੰਗ ਕਿਉਂ ਹੁੰਦੀ ਸੀ ਇਹ ਜਿਹੜੀ ਵਾਰ-ਵਾਰ?
ਪਾਈਪ ਜੋ ਸੀ ਨੀਚੇ ਸਾਰਾ ਦੱਬਿਆ ਹੋਇਆ ਸੀ, ਜਿਹਦੇ ਕਰਕੇ ਸਾਰਾ ਪਾਣੀ ਉੱਪਰ ਫਲੋ ਕੇ ਆ ਰਿਹਾ ਸੀ ਤੇ ਜਿਹਦੇ ਕਰਕੇ ਪਿਛਲੇ ਚਾਰ ਸਾਲਾਂ ਤੋਂ ਇਹੀ ਜਿਹੜੀ ਪਾਣੀ ਸਮੱਸਿਆ ਉਹ ਆ ਰਹੀ ਸੀ ਵਾਰ-ਵਾਰ। ਤੇ ਕੱਲ੍ਹ ਪਾਈਪ ਨਵਾਂ ਪਾਇਆ ਗਿਆ, ਜਿਹਦੇ ਨਾਲ ਹੁਣ ਕੋਈ ਪਾਣੀ ਦਿੱਕਤ ਨਹੀਂ, ਇੱਕ ਤੁਪਕਾ ਪਾਣੀ ਦਾ ਨਹੀਂ ਖੜਾ ਹੈਗਾ, ਪਾਣੀ ਬਿਲਕੁਲ ਠੀਕ ਉੱਤੇ ਆ ਰਿਹਾ।
ਇੱਕ ਤੁਸੀਂ ਨਾ ਲਿਖਤੀ ਲੈਟਰ ਭੇਜਿਆ ਨਗਰ ਕੌਂਸਲ ਨੂੰ ਇਹਦੀ ਕਿ ਵਾਰਡ ਨੰਬਰ ਨੌਂ ਦੇ ਗਲੀਆਂ ਦੇ ਵਿੱਚ ਘਾਹ ਫੂਸ ਬੜਾ ਪਿਆ, ਸਫਾਈ ਨਹੀਂ ਹੋ ਰਹੀ, ਬਰਸਾਤਾਂ ਨੂੰ ਦੇਖ ਕੀ ਕਹਿਣਾ ਚਾਹੁੰਦੇ ਹੋ?
ਹਾਂ, ਮੈਂ ਨਾ ਅੱਜ ਤੋਂ ਦੋ ਹਫ਼ਤੇ ਪਹਿਲਾਂ ਨਗਰ ਕੌਂਸਲ ਦੇ ਜੀਓ ਸਾਹਿਬ ਨੂੰ ਇੱਕ ਲੈਟਰ ਭੇਜੀ ਸੀ ਕਿ ਜੋ ਮੇਰਾ ਵਾਰਡ ਨੰਬਰ ਨੌਂ ਹੈ ਉਹ ਕਾਫੀ ਹਿੱਸੇ 'ਚ ਵੰਡਿਆ ਹੋਇਆ ਹੈ। ਇਹ ਆਪਣਾ ਸਾਨੀਪੁਰ ਦਾ ਕੁਝ ਏਰੀਆ ਵੀ, ਫਿਰ ਇੱਕ ਰਣਜੀਤ ਸਿੰਘ ਖੜੇ ਆ, ਉਹਨਾਂ ਦੀ ਗਲੀਆਂ, ਗੋਲਡਨ ਸਿਟੀ, ਮਦਰਾਸੀ ਕਲੋਨੀ, ਸ਼ੇਖਪੁਰਾ ਕੁਛ ਏਰੀਆ, ਬਹੁਤ ਹਿੱਸਿਆਂ 'ਚ ਵਾਰਡ ਇੰਨਾ ਫੈਲਿਆ ਹੋਇਆ ਕਿ ਪਰ ਸਫਾਈ ਕਰਮਚਾਰੀ ਨਾ ਮਾਤਰ ਹੀ ਹੈ। ਉਹਦੇ ਨਾਲ ਸੰਬੰਧਿਤ ਮੈਂ ਨਗਰ ਕੌਂਸਲ ਦੇ ਅਧਿਕਾਰੀ ਜੀਓ ਸਾਹਿਬ ਨੂੰ ਉਹ ਲੈਟਰ ਦਿੱਤੀ ਹੈ ਕਿ ਸਫਾਈ ਕਰਮਚਾਰੀ ਦੀ ਗਿਣਤੀ 'ਚ ਵਾਧਾ ਕੀਤਾ ਜਾਵੇ, ਕਿਉਂਕਿ ਪ੍ਰੋਪਰਲੀ ਸਹੀ ਤਰੀਕੇ ਨਾਲ ਸਫਾਈ ਨਹੀਂ ਹੋ ਰਹੀ। ਘਾਹ ਬੂਟੀਆਂ ਖੜੀਆਂ ਹੋਈਆਂ, ਇੱਕ ਬੰਦਾ ਹੈ, ਉਹ ਕੀ ਕਰ ਸਕਦਾ ਹੈ? ਮੈਂ ਉਹਨਾਂ ਕੋਲ ਮੰਗ ਇਹੀ ਕੀਤੀ ਹੈ ਕਿ ਮੈਨੂੰ ਘੱਟੋ ਘੱਟ ਅੱਠ ਬੰਦੇ ਦਿੱਤੇ ਜਾਣ, ਚਾਰ ਬੰਦੇ ਹੋਣ, ਚਾਰ ਲੇਡੀ ਹੋਣ, ਤਾਂ ਜੋ ਸਫਾਈ ਸਹੀ ਤਰੀਕੇ ਨਾਲ ਹੋ ਸਕੇ ਬਾਹਰ।
ਮੇਰਾ ਨਾਮ ਰਣਜੀਤ ਸਿੰਘ ਹੈ ਜੀ। ਇਹ ਸਮੱਸਿਆ ਪਿਛਲੇ ਚਾਰ ਸਾਲ ਤੋਂ ਆਈ। ਜਿਹੜੀ ਸੁਮਨ ਰਹਿੰਦੀ ਹੈ, ਇਹਦੇ ਘਰ ਦੇ ਵਿੱਚ ਪਾਣੀ ਸਾਰਾ ਵਾਪਸ ਇਹਦੇ ਅੰਦਰ ਜਾਂਦਾ ਸੀ। ਇਹਦੇ ਨਾਲ ਇਹਨੂੰ ਖਾਜ ਦੀ ਸਕਿਨ ਦੀ ਪ੍ਰੋਬਲਮ ਹੋ ਗਈ। ਸਕਿਨ ਦੇ ਪ੍ਰੋਬਲਮ ਹੋਣ ਨਾਲ ਇਹਨਾਂ ਦਾ ਬਹੁਤ ਵਾਧਾ ਵੱਧ ਗਿਆ। ਕਈ ਥਾਂ ਐਪਲੀਕੇਸ਼ਨਾਂ ਦਿੱਤੀਆਂ, ਕਿਸੇ ਨੇ ਕੋਈ ਸੁਣਵਾਈ ਨਾ ਕਰੀ। ਫਿਰ ਅਸੀਂ ਸੋਢੀ ਸਾਹਿਬ ਨੂੰ ਬੇਨਤੀ ਕਰੀ, ਸ਼ਾਮ ਨੂੰ ਬੇਨਤੀ ਕਰੀ ਤੇ ਨੌ ਦਸ ਘੰਟੇ ਵਿੱਚ ਦੂਏ ਦਿਨ ਇਹ ਹੌਦੀ ਹੈ ਜਿਹੜੀ ਇਹ ਪਾਣੀ ਚੱਲ ਪਿਆ। ਇਸੇ ਪਾਈਪ ਪਾ ਕੇ ਇਹ ਸਮੱਸਿਆ ਦਾ ਹੱਲ ਕੀਤਾ। ਸੋਢੀ ਸਾਹਿਬ ਦਾ ਬਹੁਤ ਬਹੁਤ ਧੰਨਵਾਦ ਹੈ ਤੇ ਅੱਗੇ ਤੋਂ ਵੀ ਅਸੀਂ ਸੋਢੀ ਸਾਹਿਬ ਨਾਲ ਖੜਾਂਗੇ, ਕਿਉਂਕਿ ਜਿਵੇਂ ਸਾਡੇ ਨਾਲ ਸੋਢੀ ਸਾਹਿਬ ਖੜੇ ਆ, ਐਦਾਂ ਸਾਡੇ ਨਾਲ ਕੋਈ ਐਮ ਸੀ ਖੜਿਆ ਨਹੀਂ।
ਸੁਮਨ।
ਮਾਤਾ ਜੀ, ਕੀ ਸਮੱਸਿਆ ਆਉਂਦੀ ਸੀ ਤੁਹਾਨੂੰ?
ਸਮੱਸਿਆ ਸਾਨੂੰ ਜੀ ਉਰੇ ਤੋਂ ਪਾਣੀ ਪਿੱਛੇ ਮੁੜ ਕੇ ਅੰਦਰ ਜਾਂਦਾ ਸੀ, ਬੱਚੇ ਨਾ ਨਹਾ ਸਕਦੇ ਸੀ, ਨਾ ਕੱਪੜੇ ਧੋ ਸਕਦੇ ਸੀ, ਕੋਈ ਹੱਲ ਨਹੀਂ ਹੋ ਸਕਦਾ ਸੀ। ਜਦ ਉਰੀ ਪਾਣੀ ਖੜਿਆ ਸੀ, ਫਿਰ ਬੱਚੇ ਨੇ ਮੇਰੇ ਨੇ ਪਾਣੀ ਕੱਢਣਾ ਰੋਜ਼ ਆ, ਮੈਂਬਰਾਂ ਨੂੰ ਸਾਰਿਆਂ ਨੂੰ ਪਤਾ। ਫਿਰ ਇਹ ਕਹਿਣ ਲੱਗੇ ਵੀ ਤੁਸੀਂ ਕਿਸੇ ਨੂੰ, ਮੈਂ ਫਿਰ ਇੱਕ ਦੋ ਕੋਲ ਜਿਹੜੇ ਮੈਂਬਰ ਸੀਗੇ ਗਾ, ਮੈਨੂੰ ਕਿਹੜਾ ਪਤਾ ਸੀਗਾ ਵੀ ਵੀਰ ਜੀ ਸਾਡੀ ਬਾਤ। ਫਿਰ ਉਹ ਸਮਕਾ ਮੈਨੂੰ ਉਲਟਾ ਹੀ ਬੋਲਦੇ ਤੇ ਵੀ ਤੁਸੀਂ ਮਕਾਨ ਬਣਾ ਲਓ ਜਾਂ ਤੁਸੀਂ ਕੁਛ ਕਰ ਲਓ। ਫਿਰ ਮੈਂ ਇੱਕ ਦੋ ਵਾਰ ਕਿਸੇ ਕੋਲ ਮੈਂ ਕਿਹਾ ਵੀ ਜੇ ਮੈਂ ਮਕਾਨ ਬਣਾਉਣ ਦੀ ਬਣਾ ਲੈਂਦੀ, ਠੀਕ ਆ। ਫਿਰ ਮੈਨੂੰ ਕਿਸੇ ਨੇ ਕਿਹਾ, ਕਹਿੰਦੇ ਵੀ ਸੋਢੀ ਸਾਹਿਬ ਆ ਤੁਹਾਡੀ ਬਾਤ। ਤੇ ਫਿਰ ਰਣਜੀਤ ਨੇ ਕਿਹਾ, ਫਿਰ ਮੈਂ ਤੇ ਇੱਕੋ ਹੀ ਫੋਨ ਕਰਾਇਆ ਵੀ ਜੀ, ਫਿਰ ਇਹ ਜਿਹੜੇ ਉਸੇ ਟਾਈਮ ਹਾਜ਼ਰ ਹੋ।
ਸਮੱਸਿਆ ਦਾ ਹੱਲ ਹੋ ਗਿਆ ਤੁਹਾਡੀ ਦਾ?
ਹਾਂਜੀ, ਧੰਨਵਾਦ ਆ ਇਹਨਾਂ ਦਾ, ਸੋਢੀ ਸਾਹਿਬ ਦਾ, ਰਣਜੀਤ ਦਾ ਮੈਂ ਜ਼ਿਆਦੇ ਧੰਨਵਾਦ ਇਹਦਾ।